ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 10:15। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਵਧੀਆ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਸਾਡੀ ਫੈਮਿਲੀ ਦਾ ਇੱਕ ਹੋਰ ਐਕਸਪੀਰੀਅੰਸ, ਇੱਕ ਹੋਰ ਹੱਡ ਬੀਤੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਨਾਲ ਹੀ ਮੈਂ ਸ਼ੇਅਰ ਕਰੂੰਗੀ ਵੀ ਮੇਰੀ ਮੰਮੀ ਨੇ ਕਿਹੜਾ ਪਾਠ ਕੀਤਾ ਜਿਹਦੇ ਨਾਲ 2 ਮਹੀਨਿਆਂ ਦੇ ਵਿੱਚ ਹੀ ਉਹਨਾਂ ਦੀ ਅਰਦਾਸ ਪ੍ਰਵਾਨ ਹੋ ਗਈ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਚੰਗੀ ਤਰ੍ਹਾਂ ਸੁਣਿਓ, ਸਮਝਿਓ ਤੇ ਉਹ 'ਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਪਾਠ ਕੋਈ ਵੀ ਹੋਵੇ ਜੀ, ਜੇ ਆਪਾਂ ਪੂਰੇ ਵਿਸ਼ਵਾਸ ਨਾਲ ਕਰਦੇ ਹਾਂ, ਪੂਰੀ ਭਾਵਨਾ ਦੇ ਨਾਲ ਕਰਦੇ ਹਾਂ, ਤਾਂ ਮਹਾਰਾਜ ਜੀ ਅਰਦਾਸ ਜ਼ਰੂਰ ਸੁਣਦੇ ਨੇ। ਹੋ ਸਕਦਾ ਉਸ ਚੀਜ਼ ਲਈ ਥੋੜ੍ਹਾ ਸਮਾਂ ਲੱਗ ਜਾਵੇ, ਸਹੀ ਸਮਾਂ ਉਸ ਵਾਸਤੇ ਹਲੇ ਨਾ ਹੋਵੇ, ਇਸ ਕਰਕੇ ਥੋੜ੍ਹੀ ਦੇਰ ਬਾਅਦ ਪਰਮਾਤਮਾ ਸਾਡੀ ਅਰਦਾਸ ਸੁਣੇ, ਪਰ ਸੁਣਦੇ ਜ਼ਰੂਰ ਨੇ। ਜੇ ਤੁਸੀਂ ਕੋਈ ਵੀ ਪਾਠ, ਚਾਹੇ ਜਪਜੀ ਸਾਹਿਬ, ਚੌਪਈ ਸਾਹਿਬ, ਚਾਹੇ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋ, ਅਗਰ ਪੂਰੀ ਸ਼ਰਧਾ ਭਾਵਨਾ ਦੇ ਨਾਲ ਕਰਦੇ ਹੋ ਨਾ, ਤਾਂ ਮਹਾਰਾਜ ਜ਼ਰੂਰ ਸੁਣਦੇ ਨੇ। ਤੇ ਸਾਡੇ ਪਰਿਵਾਰ ਦੇ ਵਿੱਚ ਥੋੜ੍ਹੀ ਪ੍ਰੋਬਲਮ ਆਈ ਸੀ। ਦੇਖੋ, ਇੱਕ ਚੀਜ਼ ਮੈਂ ਹੋਰ ਜ਼ਰੂਰ ਦੱਸੂੰਗੀ ਤੁਹਾਨੂੰ, ਬਾਣੀ ਜਪਣ ਦੇ ਨਾਲ ਇਹ ਨਹੀਂ ਹੈਗਾ ਵੀ ਸਾਡੀ ਜ਼ਿੰਦਗੀ ਵਿੱਚ ਦੁੱਖ ਬਿਲਕੁਲ ਵੀ ਨਹੀਂ ਆਉਂਦੇ, ਪਰ ਉਹ ਦੁੱਖ ਕਦ ਆਏ ਤੇ ਕਦ ਚਲੇ ਗਏ ਸਾਨੂੰ ਬਿਲਕੁਲ ਪਤਾ ਨਹੀਂ ਚੱਲਦਾ। ਤੇ ਉਹਨਾਂ ਨਾਲ ਲੜਨ ਦੀ ਜਿਹੜੀ ਤਾਕਤ ਹੈ, ਉਹਨਾਂ ਦੁੱਖਾਂ ਨੂੰ ਝੱਲਣ ਦੀ ਜਿਹੜੀ ਹਿੰਮਤ ਹੈ, ਉਹ ਪਰਮਾਤਮਾ ਆਪ ਬਖਸ਼ਦੇ ਨੇ ਤੇ ਵਾਹਿਗੁਰੂ ਆਪ ਅੰਗ ਸੰਗ ਸਹਾਈ ਹੋ ਕੇ ਫਿਰ ਸਾਡੀ ਉਹਨਾਂ ਚੀਜ਼ਾਂ ਤੋਂ ਰੱਖਿਆ ਕਰਦੇ ਨੇ। ਸੋ ਇਸੇ ਤਰ੍ਹਾਂ ਦੀ ਕੁਝ ਪ੍ਰੋਬਲਮ ਸਾਡੀ ਮੇਰੇ ਪੇਕੇ ਫੈਮਿਲੀ ਦੇ ਵਿੱਚ ਆਈ। ਪੇਕੇ ਫੈਮਿਲੀ ਦੇ ਵਿੱਚ ਮੇਰੇ ਬ੍ਰਦਰ ਨੂੰ, ਮਤਲਬ ਜਦੋਂ ਦੇ ਉਹ ਉੱਧਰ ਗਏ ਆ ਨਾ, ਉਦੋਂ ਬਾਅਦ ਕੁਝ ਕੁ ਸਾਲਾਂ ਬਾਅਦ ਉਹਨਾਂ ਦੀ ਉਹ ਨੌਕਰੀ ਲੱਗ ਗਈ ਸੀ, ਜਿੱਥੇ ਡੈਰੀ ਪ੍ਰੋਡਕਟ, ਜਿਵੇਂ ਆਪਾਂ ਦੁੱਧ ਦੇ ਨਾ ਚੀਜ਼ਾਂ ਬਣੀਆਂ ਹੁੰਦੀਆਂ, ਤਾਂ ਉੱਥੇ ਉਹਨਾਂ ਦੀ ਬਹੁਤ ਸੋਹਣੀ ਨੌਕਰੀ ਲੱਗੀ ਹੋਈ ਸੀ, ਪੱਕੀ ਨੌਕਰੀ, ਠੀਕ ਹੈ, ਜਿਹਦੇ ਵਿੱਚ ਉਹਨਾਂ ਨੇ ਹਫ਼ਤੇ ਵਿੱਚ ਕੁਝ ਦਿਨ ਕੰਮ ਕਰਨਾ ਹੁੰਦਾ ਸੀ। ਪਰ ਆਹ ਹੁਣ ਥੋੜ੍ਹੇ ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਅਚਾਨਕ ਜਿਹੜੀ ਉਹ ਫੈਕਟਰੀ ਸੀ ਉਹ ਬੰਦ ਹੋ ਗਈ ਤੇ ਉਹਦਾ ਕਰਕੇ ਫਿਰ ਉਹਨਾਂ ਦੀ ਉਹ ਨੌਕਰੀ ਚਲੀ ਗਈ। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਕੰਮ ਮਿਲ ਰਿਹਾ ਸੀ ਉਹ ਟੁੱਟਵਾਂ ਕੰਮ ਮਿਲ ਰਿਹਾ ਸੀ, ਮਤਲਬ ਜਿਵੇਂ ਫੋਨ ਆ ਗਿਆ ਤਾਂ ਚਲੇ ਜਾਣਾ ਕੰਮ ਤੇ, ਨਹੀਂ ਘਰ ਬੈਠੇ ਨੇ। ਤੇ ਉਹ ਬਹੁਤ ਜ਼ਿਆਦਾ ਟੈਨਸ਼ਨ ਕਰਨ ਲੱਗ ਗਏ ਸੀ। ਟੈਨਸ਼ਨ ਇਸ ਕਰਕੇ ਕਿਉਂਕਿ ਦੇਖੋ ਤੁਹਾਨੂੰ ਪਤਾ ਬਾਹਰ ਦੇ ਖਰਚੇ ਵੀ ਬਹੁਤ ਜ਼ਿਆਦਾ ਹੁੰਦੇ ਆ, ਹਨਾ, ਜਿਹੋ ਜਿਹੀ ਕਮਾਈ ਆ ਉੱਧਰ ਉਹੋ ਜਿਹੇ ਖਰਚੇ ਵੀ ਨੇ। ਤੇ ਉਹਨਾਂ ਨੂੰ ਉਹਦੀ ਵੀ ਟੈਨਸ਼ਨ, ਨਾਲ ਹੀ ਉਹਨਾਂ ਨੇ ਇੱਕ ਘਰ ਲੈਤਾ ਸੀ ਹੋਰ, ਤੇ ਉਹਦਾ ਜਿਹੜਾ ਹੈਗਾ ਕਿਸ਼ਤ ਵਗੈਰਾ ਜਾਂਦੀ ਸੀ। ਤਾਂ ਭਾਬੀ ਜੀ ਜ਼ਰੂਰ ਕੰਮ ਕਰਦੇ ਸੀ, ਪਰ ਉਹਨਾਂ ਨੂੰ ਫਿਰ ਵੀ ਚਿੰਤਾ ਸੀ ਵੀ ਸਾਡੇ ਤਿੰਨ ਜਣਿਆਂ ਦਾ ਖਰਚਾ ਤੇ ਇੱਕ ਮੇਰੀ ਭਤੀਜੀ, ਠੀਕ ਹੈ, ਤੇ ਵੀ ਕਿੱਦਾਂ ਹੈਂਡਲ ਹੋਊਗਾ ਸਾਰਾ ਕੁਛ। ਉਹ ਟੈਨਸ਼ਨ ਕਰਨੀ ਉਹਨਾਂ ਨੇ ਸ਼ੁਰੂ ਕਰ ਦਿੱਤੀ।
ਤਾਂ ਭਾਬੀ ਨੇ ਇੱਕ ਦਿਨ ਮਤਲਬ ਫੋਨ ਤੇ ਮੰਮੀ ਨੂੰ ਦੱਸਿਆ ਤੇ ਉਹਨਾਂ ਦੇ ਮਦਰ ਨੇ ਵੀ ਦੱਸਿਆ, ਕਹਿੰਦੇ ਵੀ ਇਦਾਂ ਕਰਕੇ ਉਹ ਥੋੜੀ ਚਿੰਤਾ ਕਰਦਾ ਵੀ ਜਿਹੜਾ ਉਹਦਾ ਪੱਕਾ ਕੰਮ ਸੀ ਉਹ ਜਾਣੀ ਕਿ ਉਹ ਤੋਂ ਹੁਣ ਨਹੀਂ ਉਹਦੇ ਕੋਲ ਰਿਹਾ ਕੰਮ ਉਹ ਵਾਲਾ, ਵੀ ਜਿਹੜਾ ਨਵਾਂ ਕੰਮ ਮਿਲਿਆ ਉਹ ਟੁੱਟਵਾਂ ਕੰਮ ਮਿਲਦਾ, ਫੋਨ ਆਉਂਦਾ ਤਾਂ ਜਾਣਾ, ਨਹੀਂ ਤਾਂ ਵੀ ਘਰ ਬੈਠੇ ਆ। ਵੀ ਇਹ ਚਾਹੁੰਦਾ ਵੀ ਮੈਨੂੰ ਪਹਿਲਾਂ ਦੀ ਤਰ੍ਹਾਂ ਕੋਈ ਪੱਕਾ ਕੰਮ ਮਿਲ ਜੇ। ਤੇ ਸੁਭਾਵਿਕ ਹੈ ਨਾ, ਜਦੋਂ ਆਪਣੇ ਖਰਚੇ ਹੁੰਦੇ ਨੇ ਤਾਂ ਆਪਾਂ ਨੂੰ ਚਿੰਤਾ ਜਾਇਜ਼ ਹੁੰਦੀ ਹੈ ਵੀ ਆਪਾਂ ਨੂੰ ਇਹ ਹੁੰਦਾ ਵੀ ਕਿਵੇਂ ਹੈਂਡਲ ਕਰਾਂਗੇ ਇਹ ਚੀਜ਼ਾਂ, ਕਿਵੇਂ ਹੋਊਗਾ, ਕਿਵੇਂ ਖਰਚੇ ਨਿਕਲਣਗੇ। ਤਾਂ ਮੰਮੀ ਬੈਠੇ ਇੱਕ ਦਿਨ ਮੇਰੇ ਨਾਲ ਗੱਲ ਕਰਦੇ ਸੀ, ਮੈਂ ਕਿਹਾ ਮੰਮੀ ਤੁਸੀਂ ਵੀ ਉਹਨਾਂ ਦੀ ਨਿਮਰਤ ਪਾਠ ਕਿਉਂ ਨਹੀਂ ਕਰਦੇ ਸੁਖਮਨੀ ਸਾਹਿਬ ਜੀ ਦਾ? ਤਾਂ ਮੰਮੀ ਕਹਿੰਦੇ ਹਾਂ ਵੀ ਸਹੀ ਆ। ਮੰਮੀ ਨੇ ਨਾ ਮਨ ਵਿੱਚ ਧਿਆ ਲਿਆ ਕਿ ਮੈਂ 40 ਪਾਠ ਕਰੂੰਗੀ, ਮਹਾਰਾਜ ਜੀ ਕਿਰਪਾ ਕਰੋ ਮੇਰੇ ਬੱਚੇ ਦੇ ਨਾ ਪੱਕਾ ਕੰਮ ਮਿਲ ਜਾਵੇ ਉਹਨੂੰ, ਕਿਰਪਾ ਕਰੋ। ਤਾਂ ਇਹਨਾਂ ਨੇ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਤਾਂ ਚਲੋ ਪਹਿਲਾਂ ਵੀ ਆਪਾਂ ਜਪਦੇ ਸੀ, ਆਪਾਂ ਇਹ ਨਹੀਂ ਕਹਿੰਦੇ ਵੀ ਨਹੀਂ ਜਪਦੇ ਸੀ, ਬਟ ਫਿਰ ਉਹਨਾਂ ਨੇ ਉਸ ਨਿਮਰਤ ਪਾਠ ਕਰਨਾ ਸ਼ੁਰੂ ਕਰ ਦਿੱਤਾ ਵੀ ਆਹ ਕਾਰਜ ਹੋ ਜਾਵੇ। ਤਾਂ ਇਹਨਾਂ ਨੇ ਇਹ ਧਿਆ ਕੇ ਮਨ ਦੇ ਵਿੱਚ ਅਰਦਾਸ ਕਰਕੇ ਉਹ ਪਾਠ ਕਰਨਾ ਸ਼ੁਰੂ ਕਰ ਦਿੱਤਾ ਅੰਮ੍ਰਿਤ ਵੇਲੇ ਉੱਠ ਕੇ। ਜਿਹੜੇ ਪਹਿਲਾਂ ਆਪਣੀਆਂ ਜਪਜੀ ਸਾਹਿਬ, ਚੌਪਈ ਸਾਹਿਬ ਉਹ ਬਾਣੀ ਜਪਦੇ ਸੀ, ਉਹ ਤਾਂ ਉਹਨਾਂ ਨੇ ਜਪਦੇ ਹੀ ਜਪਦੇ ਸੀ। ਉਸ ਤੋਂ ਇਲਾਵਾ ਜਿਹੜਾ ਹੈਗਾ ਸੁਖਮਨੀ ਸਾਹਿਬ ਵੈਸੇ ਵੀ ਜਪਦੇ ਸੀ, ਪਰ ਹੁਣ ਇਹ ਸੀ ਵੀ ਮਨ ਵਿੱਚ ਧਿਆ ਲਿਆ ਵੀ ਮੈਂ ਇੰਨੇ ਪਾਠ ਲਗਾਤਾਰ ਕਰੂੰ ਬਿਨਾਂ ਨਾਗਾ ਪਾਏ, ਬਸ ਮੇਰੇ ਬੱਚੇ ਦਾ ਜਿਹੜਾ ਇਹ ਕਾਰਜ ਪੂਰਾ ਹੋ ਜਾਵੇ। ਤੁਸੀਂ ਯਕੀਨ ਨਹੀਂ ਕਰਨਾ, 2 ਮਹੀਨਿਆਂ ਤੋਂ ਪਹਿਲਾਂ ਹੀ, ਮਤਲਬ ਕਿ ਤੁਸੀਂ ਐਂ ਮੰਨ ਲਓ ਡੇਢ ਪੌਣੇ ਕੁ 2 ਮਹੀਨੇ ਦਾ ਟਾਈਮ ਸੀ, ਜਦੋਂ ਮਤਲਬ ਕਿ ਦੁਬਾਰਾ ਗੱਲ ਹੋਈ ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਵੀ ਇਹਨਾਂ ਨੂੰ ਪੱਕਾ ਕੰਮ ਮਿਲ ਗਿਆ ਤੇ ਜਿਹੜਾ ਮਤਲਬ ਕਿ ਹੁਣ ਫਿਕਸ ਕੰਮ ਮਿਲ ਗਿਆ, ਵੀ ਥੋੜੀ ਹੁਣ ਚਿੰਤਾ ਘਟ ਗਈ ਹੈ। ਸੋ ਮੰਮੀ ਵੀ ਖੁਸ਼ ਹੋਏ ਤੇ ਮੈਂ ਵੀ ਮੰਮੀ ਨੂੰ ਹੱਸਣ ਲੱਗ ਗਈ। ਮੈਂ ਕਿਹਾ ਮੰਮੀ ਦੇਖ ਲਾ, ਪਰਮਾਤਮਾ ਨੇ ਤੁਹਾਡੀ ਸੁਣ ਲਈ ਵੀ ਪਰ ਗੁਰੂ ਸਾਹਿਬ ਨੇ ਕਿਰਪਾ ਕਰ ਦਿੱਤੀ। ਤਾਂ ਮੰਮੀ ਵੀ ਖੁਸ਼ ਵੀ ਹਾਂ, ਉਹਨਾਂ ਦਾ ਵੀ ਹੋਰ ਜ਼ਿਆਦਾ ਹੌਸਲਾ ਵੱਧ ਗਿਆ, ਹੋਰ ਪੱਕਾ ਵਿਸ਼ਵਾਸ ਹੋ ਗਿਆ ਵੀ ਪਰਮਾਤਮਾ ਨੂੰ ਜੇ ਆਪਾਂ ਸੱਚੇ ਮਨ ਨਾਲ ਧਿਆਉਂਦੇ ਆ, ਉਹਨਾਂ ਦੇ ਚਰਨਾਂ 'ਚ ਪੂਰੇ ਵਿਸ਼ਵਾਸ ਨਾਲ ਅਰਦਾਸ ਕਰਦੇ ਆ ਤੇ ਕਹਿੰਦੇ ਜ਼ਰੂਰ ਪ੍ਰਵਾਨ ਹੁੰਦੀ ਆ। ਤਾਂ ਮੈਂ ਤੁਹਾਨੂੰ ਵੀ ਇਹੀ ਚੀਜ਼ ਕਹਿਣਾ ਚਾਹੁੰਦੀ ਆ ਵੀ ਤੁਹਾਡਾ ਕੋਈ ਵੀ ਕੰਮ ਹੋਵੇ, ਕੋਈ ਵੀ ਤੁਹਾਡਾ ਦੁੱਖ ਤਕਲੀਫ ਹੋਵੇ ਨਾ, ਬਾਣੀ ਕੋਈ ਮਰਜ਼ੀ ਜਪ ਲਓ, ਚਾਹੇ ਜਪਜੀ ਸਾਹਿਬ ਹੀ ਜਪ ਲਓ, ਚਾਹੇ ਚੌਪਈ ਸਾਹਿਬ ਜਪ ਲਓ, ਚਾਹੇ ਸੁਖਮਨੀ ਸਾਹਿਬ, ਇਹ ਤੁਹਾਡੀ ਆਪਦੀ ਭਾਵਨਾ ਵੀ ਤੁਸੀਂ ਕਿਹੜੀ ਬਾਣੀ ਜਪਣਾ ਚਾਹੁੰਦੇ ਹੋ। ਇੱਦਾਂ ਜੇ ਮੈਂ ਤੁਹਾਡੇ ਨਾਲ ਇੱਦਾਂ ਦੀ ਵੀਡੀਓ ਸ਼ੇਅਰ ਕਰਦੀ ਹਾਂ, ਇਸ ਕਰਕੇ ਨਹੀਂ ਕਰਦੀ ਵੀ ਮੈਂ ਇਹ ਕਹਿੰਦੀ ਆ ਵੀ ਆਹ ਪਾਠ ਕਰਨ ਨਾਲ ਹੀ ਆਹ ਹੁੰਦਾ, ਨਹੀਂ। ਉਹ ਤਾਂ ਮੈਂ ਕਿਸੇ ਦੀ ਹੱਡ ਬੀਤੀ, ਆਪਣੀ ਹੱਡ ਬੀਤੀ ਸ਼ੇਅਰ ਕਰਦੀ ਹੁੰਦੀ ਆ ਵੀ ਅਸੀਂ ਆਹ ਪਾਠ ਕੀਤਾ ਸੀ ਤਾਂ ਸਾਡਾ ਕਾਰਜ ਜਿਹੜਾ ਸਫਲ ਹੋ ਗਿਆ। ਠੀਕ ਹੈ, ਜੇ ਉਹਦੀ ਜਗ੍ਹਾ ਆਪਾਂ ਜਪਜੀ ਸਾਹਿਬ ਜਾਂ ਚੌਪਈ ਸਾਹਿਬ ਕਰਾਂਗੇ, ਅਰਦਾਸ ਤਾਂ ਫਿਰ ਵੀ ਪ੍ਰਵਾਨ ਹੋਣੀ ਹੈ, ਕਿਉਂਕਿ ਬਾਣੀ ਜਿਹੜੀ ਹੈਗੀ ਆ ਇੱਕ ਸਮਾਨ ਹੈ। ਆਪਾਂ ਇਹ ਨਹੀਂ ਕਹਿ ਸਕਦੇ ਵੀ ਆਹ ਬਾਣੀ ਜ਼ਿਆਦਾ ਸ਼ਕਤੀਸ਼ਾਲੀ ਆ, ਆਹ ਬਾਣੀ ਘੱਟ, ਨਹੀਂ, ਇੱਦਾਂ ਨਹੀਂ ਹੁੰਦਾ। ਬਸ ਇਹ ਹੁੰਦਾ ਵੀ ਕਈ ਵਾਰੀ ਨਾ ਕਿਸੇ ਦਾ ਕਾਰਜ ਜਪਜੀ ਸਾਹਿਬ, ਉਹ ਬੰਦਾ ਜਪਜੀ ਸਾਹਿਬ ਦਾ ਪਾਠ ਕਰਦਾ ਹੁੰਦਾ, ਉਹਦਾ ਕਾਰਜ ਪੂਰਾ ਹੋ ਜਾਂਦਾ ਤਾਂ ਉਹਨੂੰ ਲੱਗਦਾ ਕਿ ਜਪਜੀ ਸਾਹਿਬ ਦੀ ਬਾਣੀ ਜ਼ਿਆਦਾ ਪਾਵਰਫੁੱਲ ਹੈ। ਕੋਈ ਚੌਪਈ ਸਾਹਿਬ ਦੀ ਬਾਣੀ ਜਪ ਰਿਹਾ ਹੁੰਦਾ ਤਾਂ ਉਹਦਾ ਕਾਰਜ ਹੋ ਜਾਂਦਾ ਤਾਂ ਉਹਨੂੰ ਲੱਗਦਾ ਚੌਪਈ ਸਾਹਿਬ ਦੀ ਬਾਣੀ 'ਚ ਜ਼ਿਆਦਾ। ਇਹ ਇੱਦਾਂ ਨਹੀਂ ਹੁੰਦਾ ਵੀ ਕਿਹੜੀ ਬਾਣੀ ਦੇ ਵਿੱਚ ਜ਼ਿਆਦਾ ਤਾਕਤ ਹੈ, ਕਿਹੜੀ ਜ਼ਿਆਦਾ ਸ਼ਕਤੀਸ਼ਾਲੀ ਹੈ। ਬਾਣੀ ਇੱਕ ਸਮਾਨ ਹੈ ਤੇ ਕੋਈ ਵੀ ਬਾਣੀ ਜਪ ਲਓ, ਚਾਹੇ ਤੁਸੀਂ ਮੂਲ ਮੰਤਰ ਸਾਹਿਬ ਦਾ ਹੀ ਜਾਪ ਕਰ ਲਓ, ਅਰਦਾਸ ਫਿਰ ਵੀ ਪ੍ਰਵਾਨ ਹੋ ਜਾਂਦੀ ਹੈ। ਬਸ ਜ਼ਰੂਰਤ ਕਿਸ ਚੀਜ਼ ਦੀ ਹੁੰਦੀ ਹੈ? ਤੁਹਾਡੇ ਵਿਸ਼ਵਾਸ ਦੀ, ਤੁਹਾਡੀ ਭਾਵਨਾ ਦੀ, ਤੁਹਾਡੇ ਗੁਰੂ ਸਾਹਿਬ ਪ੍ਰਤੀ ਜਿਹੜਾ ਸਤਿਕਾਰ ਆ ਉਸਦੀ, ਗੁਰੂ ਸਾਹਿਬ ਪ੍ਰਤੀ ਜਿਹੜਾ ਤੁਹਾਡਾ ਭੈ ਤੇ ਭਾਉ ਆ ਉਹਦੀ, ਠੀਕ ਹੈ? ਤਾਂ ਮਹਾਰਾਜ ਜ਼ਰੂਰ ਅਰਦਾਸ ਪ੍ਰਵਾਨ ਕਰਦੇ ਨੇ। ਤੇ ਜਿਹੜੇ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਹੁੰਦੇ ਆ ਨਾ, ਉਹ ਆਉਂਦੇ ਜਾਂਦੇ ਰਹਿੰਦੇ ਨੇ ਤੇ ਪਰਮਾਤਮਾ ਉਹਨਾਂ ਮੁਸੀਬਤਾਂ ਚੋਂ ਨਿਕਲਣ ਦੀ ਜਿਹੜੀ ਤਾਕਤ ਆ ਉਹ ਬਖਸ਼ਦੇ ਨੇ। ਆਪ ਅੰਗ ਸੰਗ ਸਹਾਈ ਹੋ ਕੇ ਸਾਡੀ ਰੱਖਿਆ ਕਰਦੇ ਨੇ ਉਹਨਾਂ ਬੁਰੀਆਂ ਚੀਜ਼ਾਂ ਤੋਂ, ਬੁਰੀਆਂ ਤਾਕਤਾਂ ਤੋਂ, ਹਨਾ, ਬੁਰੇ ਸਮੇਂ ਤੋਂ। ਸੋ ਇਸ ਕਰਕੇ ਤੁਸੀਂ ਵੀ ਕੋਈ ਵੀ ਕਾਰਜ ਹੋਵੇ, ਇੱਧਰ ਉੱਧਰ ਭਟਕਣ ਦੀ ਬਜਾਏ ਨਾ, ਜਿਹੜੇ ਆਪਾਂ ਟੂਣੇ ਟੋਟਕੇ, ਪੰਡਤਾਂ ਕੋਲੇ ਹੱਥ ਦਿਖਾਉਣੇ, ਇਹਨਾਂ ਚੀਜ਼ਾਂ ਦੀ ਬਜਾਏ ਅਗਰ ਆਪਾਂ ਸੱਚੀ ਭਾਵਨਾ ਰੱਖ ਕੇ ਗੁਰੂ ਸਾਹਿਬ ਨੂੰ ਧਿਆ ਲਈਏ ਤਾਂ ਸਾਡੇ ਸਾਰੇ ਕਾਰਜ ਵੀ ਸਿੱਧ ਹੁੰਦੇ ਨੇ। ਜਿਹੜੇ ਸਾਡੇ ਪਿੱਛੇ ਸਾਡੇ ਵੱਲੋਂ ਕੁਝ ਗਲਤੀਆਂ ਹੋਈਆਂ ਹੁੰਦੀਆਂ ਜਾਣੇ ਜਾਂ ਅਣਜਾਣੇ ਦੇ ਵਿੱਚ, ਜੋ ਸਾਥੋਂ ਪਾਪ ਹੋ ਜਾਂਦੇ ਆ, ਉਹ ਵੀ ਮਤਲਬ ਕਿ ਕੱਟੇ ਜਾਂਦੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਸਾਡੀ ਜ਼ਿੰਦਗੀ ਨੂੰ ਜਿਉਣ ਦੀ ਇੱਕ ਸਹੀ ਦਿਸ਼ਾ, ਸਹੀ ਰਾਹ ਮਿਲ ਜਾਂਦਾ। ਸੋ ਤੁਸੀਂ ਵੀ ਪੂਰੀ, ਜੇ ਤੁਹਾਨੂੰ ਆਵਾਜ਼ ਵਿੱਚ ਡਿਸਟਰਬੈਂਸ ਹੁੰਦੀ ਹੋਈ ਤਾਂ ਜੀ ਮਾਫ ਕਰਿਓ, ਤੇ ਤੁਸੀਂ ਵੀ ਅਗਰ ਪੂਰੀ ਭਾਵਨਾ ਰੱਖ ਕੇ ਅਗਰ ਪਾਠ ਕਰੋਗੇ ਤਾਂ ਤੁਹਾਡੀ ਵੀ ਗੁਰੂ ਸਾਹਿਬ ਅਰਦਾਸ ਜ਼ਰੂਰ ਸੁਣਨਗੇ। ਤੇ ਮੇਰੀ ਵੀ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਵਾਹਿਗੁਰੂ ਜੀ, ਜੋ ਵੀ ਤੁਹਾਨੂੰ ਸੱਚੇ ਮਨ ਨਾਲ ਧਿਆਉਂਦਾ, ਜੋ ਤੁਹਾਡੇ ਦੱਸੇ ਹੋਏ ਮਾਰਗ ਤੇ ਚੱਲਣ ਦੀ ਕੋਸ਼ਿਸ਼ ਵੀ ਕਰਦਾ, ਤਾਂ ਵੀ ਪਰਮਾਤਮਾ ਉਸਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਉਸ ਹਰ ਇੱਕ ਇਨਸਾਨ ਦੇ ਅੰਗ ਸੰਗ ਸਹਾਈ ਹੋ ਕੇ ਉਹਨਾਂ ਦੀ ਰੱਖਿਆ ਜ਼ਰੂਰ ਕਰਨੀ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਆਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।